ਬੁਲਟ ਮੋਟਰਸਾਈਕਲ ਦੇ ਸਲੈਂਸਰ ਉਤਾਰੇ ਆ ਤੇ ਹੌਰਨ ਉਹਨਾਂ ਨੂੰ ਨਸ਼ਟ ਕਰਨ ਜਾ ਰਹੇ ਹਾਂ।
ਸਰ, ਇਹ ਜਿਹੜੇ ਲੋਕ ਮੁੰਡੇ ਪਟਾਕੇ ਮਰਵਾ ਕੇ ਕੋਲੋਂ ਦੇ ਟੱਪਦੇ ਨੇ ਜੀ, ਤੇ ਜਿਹੜਾ ਮਾੜਾ ਬੰਦਾ ਹੁੰਦਾ ਵੈਸੇ ਹੀ ਡਰ ਜਾਂਦਾ ਜੀ।
ਕੰਪਨੀ ਵੱਲੋਂ ਜਿਹੜੇ ਸਲੈਂਸਰ ਲੱਗੇ ਉਹ ਯੂਜ਼ ਕਰੋ, ਮੋਡੀਫਾਈਡ ਸਲੈਂਸਰਾਂ ਦੀ ਵਰਤੋਂ ਨਾ ਕਰੋ।
ਬੁਲਡੋਜ਼ਰ ਚਲਾ ਕੇ ਤੋੜੇ ਹੈ, ਇਹ ਕੀ ਸੰਦੇਸ਼ ਪੁਲਿਸ ਵੱਲੋਂ ਦਿੱਤਾ ਗਿਆ ਹੈ?
ਸੰਦੇਸ਼ ਇਹ ਦਿੱਤਾ ਗਿਆ ਵੀ ਸਭ ਤੋਂ ਬਹੁਤ ਵਧੀਆ ਕੰਮ ਹੋਈ ਜਾਂਦਾ ਜੀ ਇਹ। ਤੇ ਸਰ, ਇਹ ਜਿਹੜੇ ਲੋਕ ਮੁੰਡੇ ਪਟਾਕੇ ਮਰਵਾ ਕੇ ਕੋਲੋਂ ਦੇ ਟੱਪਦੇ ਨੇ ਜੀ, ਤੇ ਜਿਹੜਾ ਮਾੜਾ ਬੰਦਾ ਹੁੰਦਾ ਵੈਸੇ ਹੀ ਡਰ ਜਾਂਦਾ ਜੀ, ਮਰ ਜਾਂਦਾ ਵਿਚਾਰਾ ਦਿਲ ਛੱਡ ਕੇ ਜੀ।
ਹੂੰ ਠੀਕ ਹੈ।
ਇਹ ਬਹੁਤ ਵਧੀਆ ਕੰਮ ਹੋਈ ਜਾਂਦਾ ਸਰ।
ਪੁਲਿਸ ਦਾ ਵਧੀਆ ਪ੍ਰਯਾਸ ਹੈ ਇਹ?
ਹਾਂਜੀ ਹਾਂਜੀ, ਬਹੁਤ ਵਧੀਆ ਹੈ ਸਰ।
ਠੀਕ ਹੈ ਬਾਈ।
ਹਾਂਜੀ।
ਹਾਂਜੀ ਸਰ।
ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਸ਼੍ਰੀ ਅਰੁਣ ਮੰਡਲ ਡੀਐਸਪੀ ABOHAR ਦੀ ਨਿਗਰਾਨੀ ਹੇਠ ਇੱਕ ਮੁਹਿੰਮ ਚਲਾਈ ਸੀਗੀ, ਬੁਲਟ ਮੋਟਰਸਾਈਕਲ ਜੋ ਪਟਾਕੇ ਮਾਰਦੇ ਆ। ਅੱਜ ਅਸੀਂ ਉਹ ਜਿਹੜੇ ਬੁਲਟ ਮੋਟਰਸਾਈਕਲ ਦੇ ਸਲੈਂਸਰ ਉਤਾਰੇ ਆ ਤੇ ਹੌਰਨ ਉਹਨਾਂ ਨੂੰ ਨਸ਼ਟ ਕਰਨ ਜਾ ਰਹੇ ਹਾਂ।
ਠੀਕ ਹੈ ਜੀ।
ਕਿੰਨੇ ਸੈਂਸਰ ਤੇ ਕਿੰਨੇ ਹੋਰ ਨੇ?
ਇਹ ਪੰਤਾਲੀ ਸਲੈਂਸਰ ਹੈ, ਛੱਤੀ ਦੇ ਕਰੀਬ ਵੱਡੇ ਹਾਰਨ ਹੈ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਪਟਾਕੇ ਮਾਰਦੇ?
ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਵੀ ਵੀ ਤੁਸੀਂ ਜਿਹੜੇ ਆਹ ਕੰਪਨੀ ਵੱਲੋਂ ਜਿਹੜੇ ਸਲੈਂਸਰ ਲੱਗੇ ਉਹ ਯੂਜ਼ ਕਰੋ, ਮੋਡੀਫਾਈਡ ਸਲੈਂਸਰਾਂ ਦੀ ਵਰਤੋਂ ਨਾ ਕਰੋ।
ਠੀਕ ਹੈ।
ਬੁਲਟ ਮੋਟਰਸਾਈਕਲ ਦੇ ਸਲੈਂਸਰ ਉਤਾਰੇ ਆ ਤੇ ਹੌਰਨ ਉਹਨਾਂ ਨੂੰ ਨਸ਼ਟ ਕਰਨ ਜਾ ਰਹੇ ਹਾਂ।
ਸਰ, ਇਹ ਜਿਹੜੇ ਲੋਕ ਮੁੰਡੇ ਪਟਾਕੇ ਮਰਵਾ ਕੇ ਕੋਲੋਂ ਦੇ ਟੱਪਦੇ ਨੇ ਜੀ, ਤੇ ਜਿਹੜਾ ਮਾੜਾ ਬੰਦਾ ਹੁੰਦਾ ਵੈਸੇ ਹੀ ਡਰ ਜਾਂਦਾ ਜੀ।
ਕੰਪਨੀ ਵੱਲੋਂ ਜਿਹੜੇ ਸਲੈਂਸਰ ਲੱਗੇ ਉਹ ਯੂਜ਼ ਕਰੋ, ਮੋਡੀਫਾਈਡ ਸਲੈਂਸਰਾਂ ਦੀ ਵਰਤੋਂ ਨਾ ਕਰੋ।
ਬੁਲਡੋਜ਼ਰ ਚਲਾ ਕੇ ਤੋੜੇ ਹੈ, ਇਹ ਕੀ ਸੰਦੇਸ਼ ਪੁਲਿਸ ਵੱਲੋਂ ਦਿੱਤਾ ਗਿਆ ਹੈ?
ਸੰਦੇਸ਼ ਇਹ ਦਿੱਤਾ ਗਿਆ ਵੀ ਸਭ ਤੋਂ ਬਹੁਤ ਵਧੀਆ ਕੰਮ ਹੋਈ ਜਾਂਦਾ ਜੀ ਇਹ। ਤੇ ਸਰ, ਇਹ ਜਿਹੜੇ ਲੋਕ ਮੁੰਡੇ ਪਟਾਕੇ ਮਰਵਾ ਕੇ ਕੋਲੋਂ ਦੇ ਟੱਪਦੇ ਨੇ ਜੀ, ਤੇ ਜਿਹੜਾ ਮਾੜਾ ਬੰਦਾ ਹੁੰਦਾ ਵੈਸੇ ਹੀ ਡਰ ਜਾਂਦਾ ਜੀ, ਮਰ ਜਾਂਦਾ ਵਿਚਾਰਾ ਦਿਲ ਛੱਡ ਕੇ ਜੀ।
ਹੂੰ ਠੀਕ ਹੈ।
ਇਹ ਬਹੁਤ ਵਧੀਆ ਕੰਮ ਹੋਈ ਜਾਂਦਾ ਸਰ।
ਪੁਲਿਸ ਦਾ ਵਧੀਆ ਪ੍ਰਯਾਸ ਹੈ ਇਹ?
ਹਾਂਜੀ ਹਾਂਜੀ, ਬਹੁਤ ਵਧੀਆ ਹੈ ਸਰ।
ਠੀਕ ਹੈ ਬਾਈ।
ਹਾਂਜੀ।
ਹਾਂਜੀ ਸਰ।
ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਸ਼੍ਰੀ ਅਰੁਣ ਮੰਡਲ ਡੀਐਸਪੀ ABOHAR ਦੀ ਨਿਗਰਾਨੀ ਹੇਠ ਇੱਕ ਮੁਹਿੰਮ ਚਲਾਈ ਸੀਗੀ, ਬੁਲਟ ਮੋਟਰਸਾਈਕਲ ਜੋ ਪਟਾਕੇ ਮਾਰਦੇ ਆ।
ਅੱਜ ਅਸੀਂ ਉਹ ਜਿਹੜੇ ਅਹ, ਬੁਲਟ ਮੋਟਰਸਾਈਕਲ ਦੇ ਸਲੈਂਸਰ ਉਤਾਰੇ ਆ ਤੇ ਹੌਰਨ, ਉਹਨਾਂ ਨੂੰ ਨਸ਼ਟ ਕਰਨ ਜਾ ਰਹੇ ਹਾਂ।
ਠੀਕ ਹੈ ਜੀ।
ਕਿੰਨੇ ਸੈਂਸਰ ਤੇ ਕਿੰਨੇ ਹੋਰ ਨੇ?
ਇਹ ਪੰਤਾਲੀ ਅਹ, ਸਲੈਂਸਰ ਹੈ, ਛੱਤੀ ਦੇ ਕਰੀਬ ਵੱਡੇ ਹਾਰਨ ਹੈ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਪਟਾਕੇ ਮਾਰਦੇ ਆ?
ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਵੀ ਵੀ ਤੁਸੀਂ ਜਿਹੜੇ ਆਹ ਕੰਪਨੀ ਵੱਲੋਂ ਜਿਹੜੇ ਸਲੈਂਸਰ ਲੱਗੇ ਉਹ ਯੂਜ਼ ਕਰੋ, ਮੋਡੀਫਾਈਡ ਸਲੈਂਸਰਾਂ ਦੀ ਵਰਤੋਂ ਨਾ ਕਰੋ।
ਠੀਕ ਹੈ।
ਬੁਲਟ ਮੋਟਰਸਾਈਕਲ ਦੇ ਸਲੈਂਸਰ ਉਤਾਰੇ ਆ ਤੇ ਹੌਰਨ, ਉਹਨਾਂ ਨੂੰ ਨਸ਼ਟ ਕਰਨ ਜਾ ਰਹੇ ਹਾਂ।
ਸਰ, ਇਹ ਜਿਹੜੇ ਲੋਕ ਮੁੰਡੇ ਪਟਾਕੇ ਮਰਵਾ ਕੇ ਕੋਲੋਂ ਦੇ ਟੱਪਦੇ ਨੇ ਜੀ, ਤੇ ਜਿਹੜਾ ਮਾੜਾ ਬੰਦਾ ਹੁੰਦਾ ਵੈਸੇ ਹੀ ਡਰ ਜਾਂਦਾ ਜੀ।
ਕੰਪਨੀ ਵੱਲੋਂ ਜਿਹੜੇ ਸਲੈਂਸਰ ਲੱਗੇ ਉਹ ਯੂਜ਼ ਕਰੋ, ਮੋਡੀਫਾਈਡ ਸਲੈਂਸਰਾਂ ਦੀ ਵਰਤੋਂ ਨਾ ਕਰੋ।
ਬੁਲਡੋਜ਼ਰ ਚਲਾ ਕੇ ਤੋੜੇ ਆ, ਇਹ ਕੀ ਸੰਦੇਸ਼ ਪੁਲਿਸ ਵੱਲੋਂ ਦਿੱਤਾ ਗਿਆ ਹੈ?
ਸੰਦੇਸ਼ ਇਹ ਦਿੱਤਾ ਗਿਆ ਵੀ ਸਭ ਤੋਂ ਬਹੁਤ ਵਧੀਆ ਕੰਮ ਹੋਈ ਜਾਂਦਾ ਜੀ ਇਹ। ਤੇ ਸਰ, ਇਹ ਜਿਹੜੇ ਲੋਕ ਮੁੰਡੇ ਪਟਾਕੇ ਮਰਵਾ ਕੇ ਕੋਲੋਂ ਦੇ ਟੱਪਦੇ ਨੇ ਜੀ, ਤੇ ਜਿਹੜਾ ਮਾੜਾ ਬੰਦਾ ਹੁੰਦਾ ਵੈਸੇ ਹੀ ਡਰ ਜਾਂਦਾ ਜੀ, ਮਰ ਜਾਂਦਾ ਵਿਚਾਰਾ ਦਿਲ ਛੱਡ ਕੇ ਜੀ।
ਹੂੰ ਠੀਕ ਹੈ।
ਇਹ ਬਹੁਤ ਵਧੀਆ ਕੰਮ ਹੋਈ ਜਾਂਦਾ ਸਰ।
ਪੁਲਿਸ ਦਾ ਵਧੀਆ ਪ੍ਰਯਾਸ ਹੈ ਇਹ।
ਹਾਂਜੀ ਹਾਂਜੀ, ਬਹੁਤ ਵਧੀਆ ਹੈ ਸਰ।
ਠੀਕ ਹੈ ਬਾਈ।
ਹਾਂਜੀ।
ਹਾਂਜੀ ਸਰ।
ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਸ਼੍ਰੀ ਅਰੁਣ ਮੰਡਲ ਡੀਐਸਪੀ ABOHAR ਦੀ ਨਿਗਰਾਨੀ ਹੇਠ ਇੱਕ ਮੁਹਿੰਮ ਚਲਾਈ ਸੀਗੀ, ਬੁਲਟ ਮੋਟਰਸਾਈਕਲ ਜੋ ਪਟਾਕੇ ਮਾਰਦੇ ਆ।
ਬਸ ਅੱਡੇ ਵਾਲੀ ਪਿਆ ਤੂੰ ਕੱਢ ਲਿਆ, ਮਾੜਾ ਜਿਹਾ ਖਿੱਚ ਕੇ ਲਿਆ ਆਪਣੇ ਸਾਰਾ ਵਿਛਾ ਰੱਖੇ।
ਅੱਜ ਅਸੀਂ ਉਹ ਜਿਹੜੇ ਅਹ, ਬੁਲਟ ਮੋਟਰਸਾਈਕਲ ਦੇ ਸਲੈਂਸਰ ਉਤਾਰੇ ਆ ਤੇ ਹੌਰਨ, ਉਹਨਾਂ ਨੂੰ ਨਸ਼ਟ ਕਰਨ ਜਾ ਰਹੇ ਹਾਂ।
ਠੀਕ ਹੈ ਜੀ।
ਕਿੰਨੇ ਸੈਂਸਰ ਤੇ ਕਿੰਨੇ ਹੋਰ ਨੇ?
ਇਹ ਪੰਤਾਲੀ ਅਹ, ਸਲੈਂਸਰ ਹੈ, ਛੱਤੀ ਦੇ ਕਰੀਬ ਵੱਡੇ ਹਾਰਨ ਹੈ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਪਟਾਕੇ ਮਾਰਦੇ ਆ?
ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਵੀ ਵੀ ਤੁਸੀਂ ਜਿਹੜੇ ਆਹ ਕੰਪਨੀ ਵੱਲੋਂ ਜਿਹੜੇ ਸਲੈਂਸਰ ਲੱਗੇ ਉਹ ਯੂਜ਼ ਕਰੋ, ਮੋਡੀਫਾਈਡ ਸਲੈਂਸਰਾਂ ਦੀ ਵਰਤੋਂ ਨਾ ਕਰੋ।
ਠੀਕ ਹੈ।